ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਪੱਤੋ ਹੀਰਾ ਸਿੰਘ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ ਜੀ। ਤਿੰਨ ਐਨੀਮਲ ਸੇਲ ਆ ਜੀ, ਇੱਕ ਗਾਂ, ਇੱਕ ਤੋਕੜ-ਗੱਬਣ ਝੋਟੀ ਸ਼ਕੀਨ ਪੂਰੀ ਤੇ ਇੱਕ ਤੋਕੜ ਮੱਝ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗਿਆਨੀ ਮੇਜਰ ਸਿੰਘ, ਪਿੰਡ ਪੱਤੋ ਹੀਰਾ ਸਿੰਘ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਪੂਰਾ ਇਕਿਆਸੀ ਤਿੰਨ ਸੌ ਇੱਕ।
ਇੱਕ ਵਾਰੀ ਹੋਰ ਦੱਸ ਦਿਓ।
ਸਤਾਨਵੇਂ ਅੱਠ ਸੌ ਪੂਰਾ ਇਕਿਆਸੀ ਤਿੰਨ ਸੌ ਇੱਕ।
ਠੀਕ ਆ ਬਾਈ, ਘਰ ਦੇ ਨਾਂ ਕੀ ਹੈ ਸਾਰੇ ਜੀ?
ਘਰ ਦੇ ਜੀ ਤਿੰਨੇ ਨਗ ਘਰ ਦੇ ਆ।
ਠੀਕ ਆ ਬਾਈ, ਗਾਂ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ।
ਸੂਆ ਕਿੰਨਵਾਂ ਸੂੰਦੀ ਹੈ?
ਇਹ ਜੀ ਤੀਸਰੇ ਸੂਏ ਵਾਸਤੇ ਗੱਭਣ।
ਠੀਕ ਆ ਬਾਈ, ਦੂਜੇ ਸੂਏ ਵੀ ਹੈ।
ਦੂਜੇ ਸੂਏ ਨੇ ਮੈਨੂੰ ਸਤਾਰਾਂ ਲੀਟਰ ਦੁੱਧ ਪੂਰਾ ਦਿੱਤਾ ਹੈ।
ਠੀਕ ਆ ਬਾਈ, ਜੋਖਮਾ।
ਹਾਂਜੀ, ਹੱਥੀਂ ਚੋਇਆ।
ਠੀਕ ਹੈ ਜੀ।
ਹਾਂ।
ਤੇ ਹੁਣ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਹੁਣ ਜੀ ਇਹ ਪੂਰੇ ਸੱਤ ਮਹੀਨੇ ਦੀ ਹੈ।
ਚੈੱਕ ਪਾ।
ਹਾਂ, ਦੋ ਦਿਨ ਉੱਤੇ ਹੋ ਗਏ ਸੱਤ ਮਹੀਨੇ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਡਰਾਈ ਜੀ?
ਦੁੱਧੋਂ ਹੁਣ ਡਰਾਈ ਕਰੀ ਜਾਂਦੇ ਆ।
ਠੀਕ ਹੈ ਜੀ।
ਤਿੰਨ ਦਿਨ ਹੋ ਗਏ ਪਿੱਛੇ ਹਟਿਆਂ ਨੂੰ ਤੇ ਚੌਥਾ ਦਿਨ ਅੱਜ ਜਾਂਦਾ, ਅੱਜ ਇਹਨੂੰ ਜਮਾਂ ਡਰਾਈ ਕਰ ਦੇਣਾ।
ਹਾਂਜੀ। ਅੱਜ ਜਮਾਂ ਡਰਾਈ ਕਰ ਦਿਓ।
ਬਿਲਕੁਲ ਡਰਾਈ ਕਰ ਦੇਣਾ।
ਠੀਕ ਹੈ ਜੀ। ਥਣ ਡਨ ਆ ਸਾਰੇ ਜੀ?
ਬਿਲਕੁਲ ਓਕੇ ਹੈ, ਕਿਸੇ ਕਿਸਮ ਦੀ ਕੋਈ ਵੀ ਕਿਸੇ ਨਾ ਪੂਰ ਨਾ ਛਿੱਟਾ, ਕਿਆ ਬਾਤਾਂ ਧਾਰ ਹੈ।
ਠੀਕ ਆ ਬਾਈ। ਤੇ ਇੱਕ ਆਪਾਂ ਆ ਜਿਹੜੀ ਮਾੜੀ ਜੀ ਬੂਬੀ ਜੀ, ਵੈਸੇ ਹੀ ਆ ਕੋਈ?
ਨਹੀਂ, ਇਹ ਵੈਸੇ ਹੀ ਹੈ, ਇਹ ਚ ਕੋਈ ਕਿਸੇ ਕਿਸਮ ਦੀ ਨਹੀਂ ਹੈ।
ਕੋਈ ਕਿਸੇ ਠੀਕ ਆ ਬਾਈ।
ਨਾ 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 ਕੋਈ ਦੁੱਧ ਦਾ ਨਾ ਬਾਦ ਹੈ।
ਠੀਕ ਹੈ, ਤੋਰ ਕੇ ਦਿਖਾ ਦੇ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਆ ਜੀ, ਤੀਜੇ ਸੂਏ ਵਾਸਤੇ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਦੁੱਧੋਂ ਡਰਾਈ ਆ, ਬਾਈ ਕਹਿੰਦਾ ਅੱਜ ਜਮਾ ਡਰਾਈ ਕਰ ਦਾਂਗੇ, ਅੱਧਾ ਕਿਲੋ ਕਿਲੋ ਜਿਹੜਾ ਰਹਿੰਦਾ ਉਹ ਸਾਫ਼ ਕਰ ਦਾਂਗੇ ਹਵਾਨਾ, ਕਿਉਂਕਿ ਬਈ ਦੋ ਮਹੀਨੇ ਰਹਿ ਗਏ, ਸੇਵਾ ਗੌਰ ਦਾ ਵੀ ਹੋਣੀ ਟਾਈਮ ਆ। ਜੇ ਹੁਣ ਸੇਵਾ ਹੋਊਗੀ ਤਾਂ ਹੀ ਅਗਲੇ ਸੂਏ ਦੁੱਧ ਚੰਗਾ ਪਾਊਗੀ। ਪਿਛਲੇ ਸੂਏ ਬਾਈ ਦੱਸਦਾ ਆਪਣਾ ਸਤਾਰਾਂ ਲੀਟਰ ਚੋਇਆ ਵਾ ਜੀ। ਇੱਕ ਯਾਰ ਦੁੱਧ ਤੁਹਾਡੀ ਸੇਵਾ ਦਾ, ਮੇਨ ਗੱਲ ਕ੍ਰੋਸ ਅੰਗ ਆ ਜੀ, ਗਰਮੀ ਵਾਲਾ ਪਸ਼ੂ ਆ। ਬਾਕੀ ਦੋ ਮਹੀਨਿਆਂ ਨੂੰ ਸੂਣਾ, ਉਦੋਂ ਵੀ ਸੀਜ਼ਨ ਗਰਮੀ ਦਾ ਹੀ ਹੋਣਾ ਤੇ ਦੁੱਧ ਦੇ ਨਜ਼ਾਰੇ ਦੇ ਦੂਗੀ ਤੇ ਕਰ ਗਰਮੀ ਕਰਮ ਵਾਲੀ ਨੇ ਭੂਰਾ ਨਹੀਂ ਬਣਾਉਣੀ। ਦੁੱਧ ਬਾਈ ਜਮਾ ਚਿੱਟਾ ਹੋਊਗਾ ਮੱਝਾਂ ਵਰਗਾ ਜੀ।
ਬਿਲਕੁਲ ਜੀ ਬਿਲਕੁਲ, ਫੈਟ ਸੱਤ ਹੁੰਦੀ ਰਹੀ ਹੈ।
ਇਹਨੂੰ ਜੀ। ਠੀਕ ਹੈ ਜੀ।
ਹਾਂਜੀ, ਇਸ ਦੀ ਫੈਟ ਸੱਤ ਹੁੰਦੀ ਰਹੀ।
ਬਾਕੀ ਬਈ ਕ੍ਰੋਸ ਅੰਗ ਆ, ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ, ਕੋਈ ਲਿੱਸੀ ਨਹੀਂ ਫਿੱਕੀ ਨਹੀਂ, ਪੂਰੇ ਚੰਗੇ ਵਜਨ ਵਾਲੀ ਆ।
ਹਾਂਜੀ, ਕ੍ਰੋਸ ਅੰਗ। ਹਾਂ,
ਤੇ ਜਿਹੜਾ ਇਹਦਾ ਅੱਜ ਦਾ ਮੁੱਲ ਜੀ ਕੱਟੀ ਦਾ ਫੋਨ ਤੇ ਕਰਾਂਗੇ।
ਅੱਜ ਦਾ ਮੁੱਲ ਆਪਾਂ ਫੋਨ ਤੇ ਕਰਾਂਗੇ, ਇਹ ਫੋਨ ਤੇ ਕਰਾਂਗੇ।
ਠੀਕ ਹੈ ਜੀ, ਕਿਉਂਕਿ ਬਈ ਅੱਜ ਦਾ ਮੁੱਲ ਹੋਰ ਹੋਊਗਾ, ਜੇ ਮੰਨ ਲਓ ਠਹਿਰ ਕੇ ਸੇਲ ਹੋਈ ਜਾਂ ਤਿਆਰ ਹੋਈ ਸੇਲ ਹੋਈ, ਫਿਰ ਉਹਦਾ ਮੁੱਲ ਹੋਰ ਹੋ ਜਾਊਗਾ।
ਹਾਂ, ਜਿਉਂ ਜਿਉਂ ਪਿੱਛੇ ਹਟੂ ਤਿਉਂ ਤਿਉਂ ਮੁੱਲ ਦਾ ਫਰਕ ਪੈਣਾ।
ਹਾਂਜੀ, ਉਵੇਂ ਮੁੱਲ ਦਾ ਫਰਕ ਪਈ ਜਾਂਦਾ, ਕਿਉਂਕਿ ਬਈ ਅਗਲੇ ਨੇ ਸੇਵਾ ਵੀ ਕਰਨੀ ਆ ਦੋ ਮਹੀਨੇ, ਫੇਰ ਹੀ ਜੇ ਕਿਸੇ ਨੇ ਵੇਚਣੀ ਵੀ ਦੋ ਮਹੀਨੇ ਸਾਂਭ ਕੇ ਤਾਂ ਵੀ ਸੇਵਾ ਨਾਲ ਹੀ ਵਿਕਣੀ ਆ ਬਾਈ, ਫੇਰ ਹੀ ਚਾਰ ਪੈਸੇ ਬੰਦੇ ਨੂੰ ਬਚਣੇ ਆ।
ਬਿਲਕੁਲ ਜੀ ਬਿਲਕੁਲ।
ਤੇ ਜੇ ਬਾਈ ਕੋਲ ਰਹੀ ਤਾਂ ਬਾਈ ਨੂੰ ਵੀ ਸੇਵਾ ਤਾਂ ਕਰਨੀ ਪੈਣੀ ਆ। ਦੋ ਨੰਬਰ ਬਾਈ ਝੋਟੀ, ਮੱਝ ਨੂੰ ਇੱਧਰ ਨੂੰ ਕਰ ਦਿਓ ਥੋੜਾ ਜਿਹਾ।
ਦੋ ਨੰਬਰ ਚ
ਸੂਆ ਕਿੰਨਵਾਂ ਬਾਈ ਝੋਟੀ ਦਾ?
ਦੋ ਨੰਬਰ ਇਹਨੇ ਦੂਜੇ ਸੂਏ ਵਾਸਤੇ ਗੱਭਣ ਹੈ,
ਕਿੰਨੇ ਟਾਈਮ ਦੀ?
ਤਿੰਨ ਮਹੀਨੇ ਤੇ ਦਸ ਦਿਨ ਦੀ ਹੈ,
ਤਿੰਨ ਮਹੀਨੇ ਤੇ ਦਸ ਦਿਨਾਂ ਦੀ ਗੱਭਣ।
ਦਸ ਦਿਨ ਦੀ ਗੱਭਣ ਹੈ।
ਠੀਕ ਆ ਬਾਈ, ਤੇ ਦੂਜੇ ਸੂਏ ਹੁਣ ਦੁੱਧ ਕਿੰਨਾ ਜੀ?
ਹੁਣ ਇਹਦੇ ਥੱਲੇ ਪੰਜ ਲੀਟਰ ਹੈ, ਵੈਕਸੀਨ ਲਵਾਈ ਕਰਕੇ ਘਟ ਗਈ ਆ, ਸੱਤ ਲੀਟਰ ਦੁੱਧ ਸੀ ਇਹਦੇ ਥੱਲੇ, ਪਰ ਐਟ ਏ ਟਾਈਮ ਪੰਜ ਲੀਟਰ ਮੰਨਿਆ ਜਾਵੇ ਪੱਕਾ। ਹਾਂ, ਅੱਜ ਦਾ ਜਿਹੜਾ।
ਅੱਜ ਦਾ ਜਿਹੜਾ ਦੁੱਧ ਪੰਜ ਲੀਟਰ ਆ, ਉਹ ਚਲੋ ਥੋੜਾ ਜਿਹਾ ਮੌਸਮ ਗਰਮੀ ਦਾ ਉਹਦੇ ਨਾਲ ਫਰਕ ਪੈ ਜਾਂਦਾ ਜੀ।
ਹਾਂਜੀ ਹਾਂ ਹਾਂ
ਹਾਂ, ਹੁਣ ਦੂਜੇ ਸੂਏ ਸੂਣਾ ਕਿ ਸੂਈ ਵੀ?
ਦੂਜੇ ਸੂਏ ਸੂਣਾ ਹੈ, ਗੱਭਣ ਹੈ ਦੂਜੇ ਸੂਏ ਵਾਸਤੇ, ਪਹਿਲੇ ਸੂਏ ਸੂਏ।
ਪਹਿਲੇ ਸੂਏ ਸੂਈ ਵੀ ਹੈ, ਦੂਜੇ ਸੂਏ ਸੂਣਾ। ਦੰਦੂ ਚੈੱਕ ਕੀਤੀ ਹੈ ਜੀ?
ਹਾਂ, ਨਹੀਂ ਮੈਂ ਨਹੀਂ ਕਦੇ ਕੀਤੀ ਇਹ ਜਿਹਾ, ਕਦੇ ਖਿਆਲ ਹੀ ਨਹੀਂ ਰੱਖਿਆ।
ਠੀਕ ਹੈ, ਠੀਕ ਆ ਬਾਈ। ਤੇ ਆਪਣੇ ਬਈ ਇਹਨੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ?
ਇਹਨੇ ਸੱਜਣ ਨੇ ਦਿੱਤਾ ਬਾਰਾਂ ਲੀਟਰ ਦੁੱਧ, ਤੇ ਇਹਦੀ ਮਾਂ ਦਾ ਜਿਹੜਾ ਦੁੱਧ ਸੀਗਾ ਉਹ ਸਤਾਰਾਂ ਲੀਟਰ ਦੁੱਧ ਇਹਨੇ ਕੱਢਿਆ।
ਠੀਕ ਹੈ ਜੀ, ਹਾਂਜੀ ਕੱਢਿਆ ਜੀ।
ਹਾਂ,
ਠੀਕ ਆ ਬਾਈ, ਸੋਹਣਾ ਪੈਟ ਪੂਰਾ ਜਿਹੜੇ ਬਾਹਰ ਲਿਆਓ ਜੀ। ਹਾਂ, ਗੱਭਣ ਕਿੰਨੇ ਟਾਈਮ ਦੀ ਦੱਸਿਆ ਸੀ?
ਤਿੰਨ ਮਹੀਨੇ ਤੇ ਦਸ ਦਿਨ ਦੀ ਹੈ।
ਤਿੰਨ ਮਹੀਨੇ ਤੇ ਦਸ ਦਿਨ, ਤੁਸੀਂ ਤਿੰਨ ਹੀ ਮੰਨ ਕੇ ਆਇਓ ਜੀ।
ਹਾਂ ਹਾਂ,
ਦੁੱਧ ਬਾਈ ਦੱਸਦਾ ਸੱਤ ਲੀਟਰ ਸੀ, ਵੈਕਸਿੰਗ ਹੋਈ ਕਰਕੇ ਇਸ ਵਕਤ ਜਿਹੜਾ ਅੱਜ ਦਾ ਦੁੱਧ ਭਾਂਡਿਆਂ ਵਾਲਾ ਆਜੂ ਜੀ ਸੇਵਾ ਨਾਲ।
ਆਜੂ ਟਿਕਾਣੇ ਤੇ ਉੱਥੇ ਹੀ ਸੱਤ ਲੀਟਰ ਜੀ। ਹਾਂ, ਸੇਵਾ ਨਾਲ।
ਅੱਜ ਦਾ ਦੁੱਧ ਪੰਜ ਲੀਟਰ ਆ। ਸੋਹਣੀ ਸੁਨੱਖੀ ਦਾ ਅੰਤ ਕੋਈ ਨਹੀਂ, ਸੋਹਣੀ ਫੇਸ ਕੁਆਲਿਟੀ, ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਆ, ਥਣਾਂ ਦੇ ਸਾਈਜ਼ ਸੋਹਣੇ ਆ। ਫਿਰ ਬਾਈ ਇਹ ਮਿਲਦੀ ਕਿਵੇਂ ਆ ਬੱਚਾ ਜੀ ਇਹਦਾ?
ਇਹ ਜੀ ਚਾਟ ਤੇ ਮਿਲਦੀ ਆ।
ਚਾਟ ਤੇ ਕੋਈ ਹਰਕਤ ਤਾਂ ਨਹੀਂ ਕਰਦੀ ਜੀ?
ਨਾ ਨਾ, ਜਮਾ ਹੀ ਨਹੀਂ ਕਰੂਗੀ।
ਠੀਕ ਹੈ ਜੀ, ਚੌੜਾ ਪਿੱਠ ਪੂੜਾ ਜੀ, ਬਾਡੀ ਸਟਰਕਚਰ ਦੀ ਬਹੁਤ ਚੰਗੀ ਆ ਜੀ, ਚੰਗਾ ਦੁੱਧ ਮਿਲਕ ਰਿਕਾਰਡ ਆ, ਚੰਗਾ ਮਦਰ ਮਿਲਕ ਰਿਕਾਰਡ ਆ ਜੀ, ਸੋਹਣਾ ਕੁੰਡਾ ਸਿੰਗ, ਬਰੀਡ ਵਾਈਜ਼ ਵੀ ਚੰਗੀ ਆ।
ਹਾਂ,
ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨਾ। ਬਈ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਰਿਕਾਰਡ ਹੈਗਾ ਜੀ ਆਪਣੇ ਕੋਲ?
ਸੀਮਨ ਸਰਕਾਰੀ ਲੱਗਿਆ, ਰਿਕਾਰਡ ਮੇਰੇ ਕੋਲ ਕੋਈ ਨਹੀਂ ਹੈ।
ਠੀਕ ਹੈ ਜੀ, ਸੀਮਨ ਸਰਕਾਰੀ ਲੱਗਿਆ, ਸਹੀ ਗੱਲ ਹੈ, ਦੱਸਿਆ ਚੰਗਾ ਹੁੰਦਾ ਬਾਈ।
ਹਾਂ ਹਾਂ,
ਸੀਮਨ ਬਾਈ ਦੱਸਦਾ ਸਰਕਾਰੀ ਆ, ਰਿਕਾਰਡ ਕੋਈ ਨੀ ਗਾ, ਆਪਾਂ ਐਵੇਂ ਕਹਿ ਦਈਏ ਬਈ ਫਲਾਨਾ ਜਾਂ ਫਲਾਨਾ, ਉਹਦਾ ਫਾਇਦਾ ਕੋਈ ਨਹੀਂ ਜੀ, ਫਾਇਦਾ ਨਹੀਂ ਜੀ।
ਨਹੀਂ ਨਹੀਂ ਨਹੀਂ, ਕਹਿਣ ਦਾ ਕੋਈ ਕੋਈ ਫਾਇਦਾ ਨਹੀਂ ਉਸਦਾ। ਹਾਂਜੀ,
ਬਾਕੀ ਬੋਡੀ ਸਟਰਕਚਰ ਬਹੁਤ ਚੰਗਾ, ਜਦੋਂ ਤੁਸੀਂ ਆਓਗੇ ਨਾ ਤੁਹਾਨੂੰ ਜਚੂਗੀ ਝੋਟੀ, ਹੋ ਸਕਦਾ ਦੰਦਾਂ 'ਚ ਹੋਵੇ, ਪਰ ਬਾਈ ਕਹਿੰਦਾ ਆਪਾਂ ਕਦੇ ਚੈੱਕ ਨਹੀਂ ਕੀਤੇ ਜੀ, ਤੁਸੀਂ ਆ ਕੇ ਕਰ ਲਿਓ। ਬਾਕੀ ਬੋਡੀ ਸਟਰਕਚਰ ਪੂਰਾ ਸੋਹਣਾ, ਸੋਹਣਾ ਹਵਾਨਾ, ਥਣ ਸੋਹਣਾ ਜੀ, ਦੁੱਧ ਆਉਂਦੇ ਸੂਏ ਚੰਗਾ ਪਾਊਗੀ ਜਿਹੜੇ ਹਿਸਾਬ ਨਾਲ ਜਾਤ ਬਰੀਡ ਹੈ ਜੀ। ਅੱਜ ਦਾ ਮੁੱਲ ਬਾਈ ਇਹਦਾ ਫਿਕਸ ਜਿਹਾ
ਅੱਜ ਦਾ ਮੁੱਲ ਜੀ ਇਸ ਦਾ ਜਿਹੜਾ ਦੇਣ ਲੈਣਾ ਉਹ ਅਠੱਤਰ ਹਜ਼ਾਰ ਰੁਪਈਆ, ਉਸ ਦੇ ਵਿੱਚੋਂ ਆਪਾਂ ਖੁੱਲਾ ਮਾਣ ਤਾਣ ਆਏ ਦਾ ਕਰ ਦਿਆਂਗੇ ਜੇ ਕੋਈ ਦੂਰੋਂ ਆਉਂਦਾ, ਤੇ ਜੇ ਕੋਈ ਨੇੜਿਓਂ ਆਉਂਦਾ ਤੇ ਉਹੋ ਜਿਹਾ ਮੌਕਾ ਵੇਖਿਆ ਜਾਊਗਾ।
ਹਾਂਜੀ, ਹੋ ਜੂਗਾ। ਠੀਕ, ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ,
ਠੀਕ ਹੈ ਜੀ, ਜਮਾਂ ਜਾਇਜ਼ ਮੁੱਲ ਕੀਤਾ ਬਾਈ ਨੇ। ਅਠੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਉਹ ਚੋਂ ਮਾਣ ਤਾਣ ਕਰ ਦਾਂਗੇ ਆਏ ਗਏ ਵੀਰ ਦਾ, ਕੋਈ ਬਾਹਲਾ ਓਹਲੇ ਵਾਲੀ ਗੱਲ ਹੈ ਨਹੀਂ।
ਕੋਈ ਵਾਲੇ ਓਲੇ ਵਾਲੀ ਗੱਲ ਨਹੀਂ ਹੈ।
ਠੀਕ ਹੈ ਜੀ,
ਸੱਤਰ ਵਾਲਾ ਮੇਰਾ ਵੀਰ ਕੋਈ ਫੋਨ ਨਾ ਕਰੇ, ਇਹ ਮੇਰੀ ਬੇਨਤੀ ਆ।
ਜੀ ਸਹੀ ਨਹੀਂ, ਸਹੀ ਗੱਲ ਆ ਬਾਈ, ਦੱਸਿਆ ਚੰਗਾ ਗਾ।
ਹਾਂ ਹਾਂ,
ਬਾਈ ਦੀ ਸਪੈਸ਼ਲ ਬੇਨਤੀ ਆ ਕਿ ਸੱਤਰ ਵਾਲਾ ਕੋਈ ਫੋਨ ਨਾ ਲਾਵੇ, ਅਠੱਤਰ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ, ਕਿਉਂਕਿ ਬਾਈ ਅਗਲੇ ਨੇ ਵੀ ਚੱਲ ਕੇ ਆਉਣਾ ਗਾ। ਚਲੋ ਖੁਸ਼ੀ ਨਾਵੇਂ ਜਿੰਨਾ ਹੋ ਸਕਿਆ ਓਨਾ ਕਰ ਦਾਂਗੇ।
ਬਿਲਕੁਲ, ਹਾਂਜੀ ਹਾਂ,
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ, ਸੋਹਣਾ ਕੁੰਡਾ ਸਿੰਗ ਆ, ਹਾਈਟ ਵੀ ਚੰਗੀ ਹੈ ਜੀ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਸੋਹਣੇ ਆ, ਮੁੱਲ ਜਾਇਜ਼ ਆ, ਅਠੱਤਰ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜੂ। ਤੇ ਬੇਨਤੀ ਮੇਰੀ ਫੇਰ ਸਪੈਸ਼ਲ ਆ ਬਈ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਓ।
ਬਿਲਕੁਲ ਜੀ ਬਿਲਕੁਲ, ਆਪਦੀ ਚੈੱਕ ਕਰਕੇ ਲੈ ਕੇ ਜਾਵੇ।
ਸਹੀ ਗੱਲ ਹੈ, ਚੈੱਕ ਕਰਕੇ ਲੈ ਕੇ ਜਾਇਓ।
ਹਾਂ,
ਸਹੀ ਗੱਲ ਹੈ ਜੀ। ਅੱਗੇ ਬਈ ਤਿੰਨ ਨੰਬਰ ਤੇ ਆ ਜਾਂਦੇ ਆ।
ਇਹ ਤਿੰਨ ਨੰਬਰ ਆ ਤੋਕੜ।
ਠੀਕ ਹੈ ਜੀ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਇਹ ਸੂਆ ਤੀਜਾ ਸੂਈ ਵੀ ਹੈ ਤੇ ਚੌਥੇ ਵਾਸਤੇ ਇਹਨੂੰ ਡੇਢ ਮਹੀਨਾ ਹੋਇਆ, ਚੈੱਕ ਤਾਂ ਆਉਂਦੀ ਨਹੀਂ, ਖਾਲੀ ਕਰਕੇ ਲੈ ਕੇ ਜਾਵੇ।
ਠੀਕ, ਡੇਢ ਮਹੀਨਾ ਚੈੱਕ ਚ ਆਉਂਦੀ ਨੇ, ਯਾਨੀ ਆਪਾਂ ਦੱਸਣ ਦਾ ਫਰਜ਼ ਆ ਬਈ ਕੋਈ ਆਪਦੀ ਠੰਡੀ ਗਰਮ ਚੀਜ਼ ਨਾ ਪਾਵੇ, ਕਿਉਂਕਿ ਨੱਬੇ ਪਰਸੈਂਟ ਹੋ ਸਕਦਾ ਗੱਭਣ ਹੋਵੇ, ਹੋ ਹੈਗੀ ਹੈ ਜੀ।
ਹਾਂਜੀ ਹਾਂ ਹਾਂ, ਹੋ ਸਕਦਾ ਜੀ ਹੈਗੀ ਆ, ਕਿਉਂ ਡੋਕਾ ਵਗੈਰਾ ਵਧੀਆ ਕੀਤਾ ਤੇ ਅੱਗੇ ਅਗਲੇ ਦੀ ਕਿਸਮਤ ਹੁੰਦੀ ਹੈ, ਕਹਿ ਵੀ ਨਹੀਂ ਸਕਦੇ ਹੁੰਦੇਗੇ।
ਠੀਕ ਹੈ ਜੀ। ਅੱਗੇ ਕਿਸਮਤ, ਸਹੀ ਗੱਲ, ਆਪਾਂ ਖਾਲੀ ਦੇਣੀ ਆ।
ਤੇ ਹਾਂ, ਆਪਾਂ ਖਾਲੀ ਦੇਣੇ।
ਠੀਕ,
ਇਸ ਵਕਤ ਇਹਦੇ ਥੱਲੇ ਪੰਜ ਲੀਟਰ ਦੁੱਧ ਆ, ਪੰਜ ਲੀਟਰ ਦੁੱਧ ਹੈ।
ਪੰਜ ਲੀਟਰ ਦੁੱਧ ਆ। ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰ। ਸੂਆ ਤੀਜਾ ਸੂਈ, ਤੀਜਾ ਸੂਈ ਵੀ ਹੈ ਜੀ, ਚੌਥੇ ਵਾਸਤੇ ਗੱਭਣ।
ਸੂ ਹਾਂ ਹਾਂ, ਚੌਥੇ ਵਾਸਤੇ ਗੱਭਣ।
ਠੀਕ ਹੈ ਜੀ, ਸੂਆ ਤੀਜਾ ਸੂਈ ਵੀ ਆ, ਚੌਥੇ ਵਾਸਤੇ ਗੱਭਣ ਆ। ਬਾਈ ਕਹਿੰਦਾ ਡੇਢ ਮਹੀਨਾ ਹੋ ਗਿਆ ਏ ਆਈ ਹੋਈ ਨੂੰ।
ਚੁਆਈ ਬਹੁਤ ਸੋਹਣੀ ਆ, ਬਹੁਤ ਸੋਹਣੀ ਚੁਆਈ ਆ।
ਠੀਕ ਹੈ ਜੀ, ਨੱਬੇ ਪਰਸੈਂਟ ਤਾਂ ਗੱਭਣ ਹੀ ਆ। ਬਾਕੀ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੀ ਆ, ਕਿਉਂਕਿ ਡੇਢ ਮਹੀਨੇ 'ਚ ਚੈੱਕ 'ਚ ਤਾਂ ਆਉਂਦੀ ਨਹੀਂ, ਜਦੋਂ ਚੈੱਕ 'ਚ ਨਹੀਂ ਆਉਂਦੀ ਤੇ ਆਪਾਂ ਕਾਹਨੂੰ ਐਵੇਂ ਗਾਰੰਟੀ ਚੱਕਣੀ।
ਬਿਲਕੁਲ ਬਿਲਕੁਲ।
ਬਾਕੀ ਉਹ ਅਗਲੇ ਦੀ ਕਿਸਮਤ, ਚਲੋ ਗੱਭਣ ਹੋਈ,
ਓਏ ਹੋਏ ਹੋਏ,
ਗੱਭਣ ਹੋਈ ਤਾਂ ਅਗਲੇ ਦੀ ਕਿਸਮਤ ਚੰਗੀ ਹੋਊਗੀ, ਤੇ ਨਹੀਂ ਬਾਈ ਕਹਿੰਦਾ ਆਪਾਂ ਤਾਂ ਖਾਲੀ ਮੰਨ ਕੇ ਦੇਣੀ ਆ।
ਪਿੱਛੇ ਹੋ ਜਾਏ ਜਰਾ।
ਜਿਹੜਾ ਦੁੱਧ ਆ ਉਹ ਨੈਟ ਪੰਜ ਕਿੱਲੋ ਤਿਆਰ ਹੋਊਗਾ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਮਿਲਦੀ ਬਈ ਇਹ ਵੀ ਚਾਰਟ ਤੇ ਹੀ ਆ ਜੀ
ਹਾਂਜੀ, ਇਹ ਵੀ ਚਾਰ ਤੇ ਮਿਲਦੀ ਹੈ, ਕਿਤੇ ਕਿਤੇ ਟੀਕਾ ਮੰਗਦੀ ਆ ਪੰਜੀ ਸੱਤੀ ਦਿਨ।
ਕਿਤੇ। ਠੀਕ ਹੈ ਜੀ।
ਹਾਂ,
ਇਹਦਾ ਮੁੱਲ ਬਾਈ
ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ।
ਹਾਂਜੀ, ਫੋਨ ਤੇ।
ਠੀਕ ਹੈ ਜੀ, ਇਹਦਾ ਮੁੱਲ ਵੀ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।